ਨੌਜਵਾਨ ਵੀਰੋ, ਅਗਲੀ ਵਾਰੀ ਜੇ ਕਿਤੇ ਨਾਈ ਦੀ ਦੁਕਾਨ ਤੇ ਤੁਸੀਂ ਜਾਂਦੇ ਜੇ, ਇੱਕ ਪਾਸੇ ਵਿਖੂਗਾ ਤੁਹਾਨੂੰ ਨਾਈ ਖੜੋਤਾ ਕੈਂਚੀਆਂ ਤਿੱਖੀਆਂ ਕਰਦਾ, ਤੇ ਦੂਜੇ ਪਾਸੇ ਅੱਜ ਯਾਦ ਕਰਕੇ ਜਾਇਓ, ਤੁਹਾਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਿਖਣਗੇ। ਉਹ ਕਹਿਣਗੇ, ਸਿੰਘਾ, ਤੇਰੇ ਲਈ ਮੈਂ ਆਪਣੇ ਚਾਰ ਵਾਰੇ ਐ, ਇੱਕ ਵੀ ਨਹੀਂ ਰੱਖਿਆ। ਮੈਂ ਆਖਿਆ ਏ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਪੁੱਤਰਾ ਤੂੰ ਕਿੱਥੇ ਬੈਠਾ ਏਂ? ਯਾਦ ਕਰਿਓ ਜੇ ਤੁਹਾਨੂੰ ਵਿਖੂਗਾ ਗੁਰੂ ਗੋਬਿੰਦ ਸਿੰਘ। ਮਾੜਾ ਉਹ ਨਹੀਂ ਜਿਹੜਾ ਰਾਹ ਤੋਂ ਭਟਕ ਜਾਵੇ, ਮਾੜਾ ਉਹ ਹੈ ਜਿਹੜਾ ਸੱਚ ਜਾਣ ਕੇ ਵੀ ਉਹ ਮਾੜੀ ਥਾਂ ਤੇ ਬਹਿ ਜਾਵੇ। ਜੇ ਆਪਾਂ ਡਿੱਗਣਾ ਤੇ ਗੁਰੂ ਦੇ ਚਰਨਾਂ ਦੇ ਵਿੱਚ ਡਿੱਗੀਏ, ਤਰਲਾ ਲਈਏ ਕਿ ਕਲਗੀਆਂ ਵਾਲੇ ਪਾਤਸ਼ਾਹ, ਅਸੀਂ ਦਰ ਦਰ ਤੇ ਠੋਕਰਾਂ ਖਾਂਦੇ ਆਏ, ਅਸੀਂ ਬਗਾਨੇ ਦਰਾਂ ਤੇ ਬੈਠੇ ਰਹੇ, ਸਾਨੂੰ ਧੱਕੇ ਮਿਲੇ, ਸਾਨੂੰ ਕੁਝ ਨਸੀਬ ਨਹੀਂ ਹੋਇਆ। ਸੱਚਿਆ ਪਾਤਸ਼ਾਹ, ਤੂੰ ਸਾਡਾ ਏ, ਅਸੀਂ ਤੇਰੇ ਐ, ਸਾਨੂੰ ਆਪਣੇ ਚਰਨਾਂ ਨਾਲ ਲਗਾ ਕੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼।